ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ IndiaNews Punjab। ਜੇ ਗੱਲ ਲੋਕ ਸਭਾ ਚੋਣਾਂ ਦੀ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਹਲਕਾ ਫਰੀਦਕੋਟ ਤੋਂ ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਹੜਾ ਹੈਗਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਅਸੀਂ ਆਏ ਹਾਂ, ਅਸੀਂ jaito ਪੰਜਾਬੀ ਯੂਨੀਵਰਸਿਟੀ ਕੈਂਪਸ 'ਚ ਆਏ ਹਾਂ। ਆਓ ਆਪਾਂ ਬੱਚੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਲੋਕ ਸਭਾ ਚੋਣਾਂ ਦੇ ਇਲੈਕਸ਼ਨ ਹੋਣ ਜਾ ਰਹੇ ਹੈਗੇ, ਕਿਹੋ ਜਿਹਾ ਨੇਤਾ ਚਾਹੀਦਾ, ਕੀ ਗੱਲਬਾਤ?
ਹਾਂਜੀ। ਦੇਖੋ ਜੀ, ਆਪਾਂ ਨੂੰ ਸਾਫ਼ ਸੁਥਰਾ ਨੇਤਾ ਚਾਹੀਦਾ ਜੋ ਭ੍ਰਿਸ਼ਟਾਚਾਰ ਨੂੰ ਮੁਕਾ ਸਕੇ, ਬੇਰੁਜ਼ਗਾਰੀ ਨੂੰ ਮਾਰ ਸਕੇ ਤੇ ਬਾਕੀ ਜੋ ਵੀ ਆਪਾਂ ਨੂੰ ਮਤਲਬ ਸਾਫ਼ ਸੁਥਰੀ ਇਲੈਕਸ਼ਨ ਹੋਣੀ ਚਾਹੀਦੀ ਹੈ।
ਬਿਲਕੁਲ। ਤੁਹਾਡੀ ਵੋਟ ਫਸਟ ਟਾਈਮ ਬਣੀ ਹੈ ਕਿ?
ਹਾਂਜੀ, ਫਸਟ ਟਾਈਮ, ਮੇਰੀ ਫਸਟ ਟਾਈਮ VOTING ਹੈ ਤੇ ਫਸਟ ਟਾਈਮ ਮੈਂ ਜਿਹੜਾ ਇਲੈਕਸ਼ਨ 'ਚ ਮਤਲਬ ਪੋਲਿੰਗ 'ਚ ਜਾਊਂਗਾ ਜੀ ਮੈਂ।
ਜੀ, ਕਿੰਨਾ ਕੁ ਚਾਅ ਹੈ ਵੋਟ ਦੇ?
ਵੋਟ ਦਾ ਬਹੁਤ ਚਾਅ ਕਰਾਂ ਇੱਕ ਵਾਰੀ ਤਾਂ ਇਸ ਤਰ੍ਹਾਂ ਕਿ ਪਹਿਲੀ ਵਾਰ ਮੈਂ ਵੋਟ ਪਾਉਣ ਜਾ ਰਿਹਾ ਤਾਂ ਮੈਨੂੰ ਮਤਲਬ ਵਧੀਆ ਫੀਲ ਲੱਗ ਰਿਹਾ ਕਿ ਮੈਂ ਆਪਦਾ ਇੱਕ ਚੰਗਾ ਨੁਮਾਇੰਦਾ ਚੁਣਾ।
ਜੀ, ਦੇਖੋ, ਪਾਰਟੀਆਂ ਵੱਲੋਂ, ਹਰ ਇੱਕ ਪਾਰਟੀਆਂ ਵੱਲੋਂ ਮਤਲਬ ਕਿ ਜਿਹੜਾ ਹੈਗਾ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹੈਗੇ। ਜੇ ਆਪਾਂ ਗੱਲ ਨਸ਼ੇ ਦੀ ਕੀਤੀ ਜਾਵੇ ਤਾਂ ਕੀ ਨਸ਼ਾ ਖਤਮ ਹੋ ਗਿਆ ਜਾਂ ਕਿਸ ਤਰ੍ਹਾਂ ਕੀ?
ਨਸ਼ਾ ਜੀ, ਜੇ ਆਪਾਂ ਗੱਲ ਕਰੀਏ, ਜਿਸ ਤਰ੍ਹਾਂ bhagwantmaan ਸਾਹਿਬ ਨੇ ਮਤਲਬ ਕਿ ਬਿਆਨ ਦਿੱਤੇ ਸੀ ਕਿ ਮੈਂ ਨਸ਼ਾ ਮੁਕਤ ਕਰ ਦੂੰਗਾ ਪੰਜਾਬ ਨੂੰ, ਪਰ ਉਸ ਤਰ੍ਹਾਂ ਦਾ ਨਸ਼ਾ ਮੁਕਤ ਪੰਜਾਬ ਉਹ ਕਰ ਨਹੀਂ ਸਕੇ। ਉਹਨਾਂ ਨੂੰ ਨਸ਼ਾ ਮੁਕਤ ਪੰਜਾਬ ਲਈ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਉਦੋਂ ਪਹਿਲਾਂ ਵੀ ਕੈਪਟਨ ਸਰਕਾਰ ਆਈ ਆ, ਅਕਾਲੀ ਸਰਕਾਰ ਆਈ ਆ, ਹਰ ਇੱਕ ਸਰਕਾਰ ਆਈ ਆ ਜਿਹੜੀ ਉਹ ਨਸ਼ੇ ਦੇ ਖਿਲਾਫ ਕਹਿੰਦੀ ਹੈ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ, ਪਰ ਕੋਈ ਵੀ ਜਿਹੜੀ ਸਰਕਾਰ ਆ ਉਹ ਨਸ਼ਾ ਬੰਦ ਨਹੀਂ ਕਰ ਪਾਉਂਦੀ।
ਇੱਕ ਦੇਖੋ, ਯੂਥ ਦਾ ਬਹੁਤ ਵੱਡਾ ਰੋਲ, ਅਹਿਮ ਰੋਲ ਹੁੰਦਾ ਹੈਗਾ। ਬੱਚੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਭੱਜੀ ਜਾਂਦੇ, ਕੀ ਕਾਰਨ ਕੀ ਹੈਗਾ?
ਬੱਚਿਆਂ ਦਾ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਕਿ ਉਹ ਆਪਣੇ ਕਰੀਅਰ ਨੂੰ ਸੈੱਟ ਕਰਨਾ ਚਾਹੁੰਦੇ ਆ ਕਿ ਇੱਥੋਂ ਦੀ ਬੇਰੁਜ਼ਗਾਰੀ ਦੇ ਹਿਸਾਬ ਨਾਲ ਦੇਖੀਏ, ਭ੍ਰਿਸ਼ਟਾਚਾਰ ਦੇ ਹਿਸਾਬ ਨਾਲ ਦੇਖੀਏ, ਜਿਹੜੀਆਂ ਕਿ ਰਿਸ਼ਵਤਾਂ ਖੋਰੀਆਂ ਜ਼ਿਆਦਾ ਵੱਧ ਰਹੀਆਂ ਹੈਗੀਆਂ, ਬਾਕੀ ਬੇਰੁਜ਼ਗਾਰੀ ਜ਼ਿਆਦਾ ਵੱਧ ਰਹੀ ਹੈ, ਕਿਸੇ ਵੀ ਕਾਮੇ ਨੂੰ ਕੰਮ ਨਹੀਂ ਮਿਲ ਰਿਹਾ ਹੈਗਾ। ਉਸ ਕਰਕੇ ਬੱਚਿਆਂ ਨੂੰ ਇਹ ਹੈ ਕਿ ਆਪਣਾ ਕਰੀਅਰ ਸੈੱਟ ਕਰਨ ਲਈ ਉਹ ਵਿਦੇਸ਼ਾਂ ਵੱਲ ਜ਼ਿਆਦਾ ਰੁਝਾਨ ਉਹਨਾਂ ਦਾ ਜਿਹੜਾ ਵੱਧ ਰਿਹਾ ਹੈਗਾ।
ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਸ ਤਰ੍ਹਾਂ ਦਾ ਨੁਮਾਇੰਦਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਇੱਕ ਮਤਲਬ ਵੀ ਨਿਰਪੱਖ ਜਿਹੜਾ ਨੁਮਾਇੰਦਾ ਚਾਹੁੰਦੇ ਹੈਗੇ ਆ ਵੀ ਜਿਹੜਾ ਕੋਈ ਕਿਸੇ ਦਾ ਪੱਖ ਨਾ ਪੂਰੇ ਹਨਾ, ਵੀ ਆਪਦਾ ਜਿਹੜਾ ਪਾਰਟੀ ਨੂੰ ਛੱਡ ਕੇ ਇੱਕ ਲੋਕਾਂ ਦਾ ਬਣੇ ਹਨਾ, ਵੀ ਲੋਕਾਂ ਦੇ ਹਿੱਤ ਦੀ ਗੱਲ ਕਰੇ ਤੇ ਜਿਹੜਾ ਹੈਗਾ ਵੀ ਸਮਾਜ ਦੇ ਵਿੱਚ ਜਿੰਨੀਆਂ ਵੀ ਆਪਣੇ ਮਤਲਬ ਕਰਪਸ਼ਨਾਂ ਹੋ ਰਹੀਆਂ ਹਨਾ, ਜਾਂ ਕਿਸੇ ਵੀ ਪੱਧਰ ਤੇ ਜਿਹੜੀ ਹੈਗੀ ਆ ਵੀ ਕੋਈ ਨਾ ਇਨਸਾਫੀ ਹੁੰਦੀ ਆ ਕਿਸੇ ਗਰੀਬ ਨਾਲ, ਉਹਨਾਂ ਦਾ ਖੰਡਨ ਕਰੇ ਤੇ ਆਪਦਾ ਵਧੀਆ ਇੱਕ ਨਿਰਪੱਖ ਮਤਲਬ ਵੀ ਹਰੇਕ ਦਾਇਰੇ 'ਚ ਉਹਦੀ ਜਾਂਚ ਕਰਾਵੇ ਜਾਂ ਉਹਦਾ ਇੱਕ ਹੱਲ ਕੱਢੇ ਨਿਰਪੱਖ।
ਬਿਲਕੁਲ। ਹਰ ਇੱਕ ਪਾਰਟੀ ਵੱਲੋਂ ਦਾਅਵੇ ਤਾਂ ਕੀਤੇ ਜਾਂਦੇ ਹਨ, ਪਰ ਬਾਅਦ ਚ ਜਿਹੜਾ ਹੈਗਾ ਉਹ ਇੰਪਲੀਮੈਂਟ ਨਹੀਂ ਹੁੰਦਾ ਹੈਗਾ।
ਦੇਖੋ ਜੀ, ਇਹ ਤਾਂ ਹੁਣ ਪਾਰਟੀਆਂ ਤੇ ਆ ਡਿਪੈਂਡ ਕਿ ਉਹਨਾਂ ਨੇ ਕੀ ਬੋਲਣਾ ਜਾਂ ਕੀ ਨਹੀਂ, ਉਹ ਉਹਨਾਂ ਨੂੰ ਮੈਨੂੰ ਲੱਗਦਾ ਉਹਨਾਂ ਕੁ ਬੋਲਣਾ ਚਾਹੀਦਾ ਜਿੰਨਾ ਕੁ ਕਰ ਸਕਣ, ਕਿਉਂਕਿ ਐਂ ਹੈਗਾ ਕਿ ਅਗਰ ਹਨਾ ਆਪਾਂ ਵੀ ਜ਼ਿਆਦਾ ਦਾਅਵੇ ਕਰਦੇ ਹੈਗੇ ਆ ਉਹਨਾਂ ਨੂੰ ਜਾ ਕੇ, ਜਿਵੇਂ ਹੁਣ ਆਪਾਂ ਅਗਰ ਅਨਮੋਲ ਗਗਨਮਾਨ ਜੀ ਨੂੰ ਆਪਾਂ ਚੁਣ ਲਈਏ, ਖੈਰ ਅਸੀਂ ਉਹਨਾਂ ਨੂੰ MLA ਬਣਾ ਕੇ ਤੋਰਿਆ ਹੈਗਾ ਹਨਾ, ਤੇ ਉਹ ਕਹਿੰਦੇ ਸੀਗੇ ਕਿ ਅਸੀਂ MSP ਨੂੰ ਆਹ ਕਰ ਦਾਂਗੇ, ਖਤਮ ਕਰ ਦਾਂਗੇ, ਪਰ ਜਦੋਂ ਉਹ ਸੱਤਾ ਦੇ ਵਿੱਚ ਪਹੁੰਚਦੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੰਨੀ ਛੇਤੀ ਨਹੀਂ ਹੁੰਦਾ ਹਨਾ ਹੱਲ। ਤਾਂ ਉਹਨਾਂ ਨੂੰ ਓਨਾ ਕੁ ਕਰਨਾ ਚਾਹੀਦਾ ਹੈਗਾ ਕਿ ਜਿੰਨਾ ਕੁ ਉਹਨਾਂ ਨੂੰ ਪਤਾ ਹੋਵੇ ਸਿਆਸਤ ਬਾਰੇ। ਉਹ ਐਵੇਂ ਹੁਣ ਜਾ ਕੇ ਵੀ ਜਿੰਨਾ ਦਾ ਉਹਨਾਂ ਨੂੰ ਪਤਾ ਹੀ ਨਹੀਂਗਾ ਉਹ ਬਿਆਨ ਦੇਣ ਹਨਾ, ਤਾਂ ਉਹ ਜਿਹੜਾ ਚੀਜ਼ ਹੈਗੀ ਉਹ ਮੁਕੰਮਲ ਨਹੀਂ ਹੁੰਦਾ, ਤਾਂ ਉਹ ਮੁੜ ਕੇ ਉਹਨਾਂ ਦੀ ਪਾਰਟੀ ਤੇ ਐਕਸ਼ਨ ਆਉਂਦਾ ਜਾਂ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ, ਤਾਂ ਫਿਰ ਜਿਹੜਾ ਦੰਗੇ ਫਸਾਦ ਹੁੰਦੇ ਨੇ। ਸੋ ਤਾਂ ਕਰਕੇ ਉਹਨਾਂ ਨੂੰ ਓਨਾ ਕੁ ਭਾਸ਼ਣ ਦੇਣਾ ਚਾਹੀਦਾ ਜਿੰਨਾ ਕੁ ਉਹਨਾਂ ਨੂੰ ਸੱਤਾ ਬਾਰੇ ਪਤਾ ਹੋਵੇ।
ਬਿਲਕੁਲ ਬਿਲਕੁਲ।
ਹਾਂਜੀ।
ਇਹਨਾਂ ਦਾ ਰਜੇ ਇਹੀ ਕਹਿਣਾ ਹੈ ਵੀ ਜਿੰਨਾ ਕੁ ਸੱਤਾ ਬਾਰੇ ਪਤਾ ਹੈ ਓਨਾ ਇੱਕ ਭਾਸ਼ਣ ਦੇਣਾ ਚਾਹੀਦੇ ਹੈਗੇ। ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਭਾਸ਼ਣ ਤਾਂ ਵੱਡੇ ਵੱਡੇ ਹੁੰਦੇ ਹਨ, ਵੀ ਕੋਈ ਲਾਗੂ ਵੀ ਹੁੰਦੇ ਆ ਉਹ ਭਾਸ਼ਣ?
ਸਰ, ਜਿੰਨਾ ਕੁ ਅੱਜ ਕੱਲ੍ਹ ਦੇਖਿਆ ਹੈ, ਭਾਸ਼ਣ ਤਾਂ ਸਾਰੇ ਦਿੰਦੇ ਨੇ ਪਰ ਪੂਰਾ ਕੋਈ ਨਹੀਂ ਕਰਦਾ। ਮਤਲਬ ਕੋਈ ਹੁੰਦੇ ਆ ਵੀ ਜਦੋਂ ਇਲੈਕਸ਼ਨਸ ਆਣੇ ਹੁੰਦੇ ਆ, ਸਿਰਫ ਉਦੋਂ ਥੋੜਾ ਬਹੁਤ ਕੰਮ ਕਰਦੇ ਆ। ਜਦੋਂ ਉਹ ਸਿਲੈਕਟ ਹੋ ਜਾਂਦੇ ਆ, ਉਸ ਉਦੋਂ ਕੋਈ ਕੰਮ ਨਹੀਂ ਕਰਦੇ ਹੈਗੇ। ਉਹਨਾਂ ਨੂੰ ਐਵੇਂ ਹੁੰਦਾ ਵੀ ਹੁਣ ਤਾਂ ਸਿਲੈਕਟ ਹੋਈ ਗਏ, ਹੁਣ ਕਿਹੜਾ ਸਾਡਾ ਕੋਈ ਕੁਝ ਵਿਗਾੜ ਸਕਦਾ ਹੈ।
ਬਿਲਕੁਲ ਬਿਲਕੁਲ। ਤੁਹਾਡੀ ਵੋਟ ਬਣੀ ਹੈ?
ਹਾਂਜੀ ਸਰ।
ਫਸਟ ਟਾਈਮ ਪਾਓਗੇ?
ਹਾਂਜੀ ਸਰ।
ਕਿੰਨਾ ਕੁ ਚਾਅ ਹੈ?
ਸਰ, ਚਾਅ ਤਾਂ ਹੈਗਾ ਕਿਉਂਕਿ ਫਸਟ ਟਾਈਮ ਪਾਣੀ ਆ, ਆਪਦੀ ਵੋਟ ਆਪਦਾ ਰਾਈਟ ਹੈ, ਤਾਂ ਸਾਰਿਆਂ ਨੂੰ ਪੂਰਾ ਕਰਨਾ ਚਾਹੀਦਾ ਆਪਦਾ ਰਾਈਟ।
ਬਿਲਕੁਲ ਜੀ।
ਤੇ ਜਿਹੜੀ ਸਹੀ ਉਮੀਦਵਾਰ ਪਾਰਟੀ ਹੈ, ਸਿਰਫ ਉਹਨੂੰ ਹੀ ਵੋਟ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਵਾਸਤੇ, ਜਿਹੜੇ ਗਰੀਬ ਲੋਕ ਹੈ, ਉਹਨਾਂ ਵਾਸਤੇ ਕੁਛ ਨਾ ਕੁਛ ਕਰਨ ਉਹ ਤੇ ਉਹਨਾਂ ਦਾ ਬੈਨੀਫਿਟ ਹੋਵੇ ਜਾਂ ਫਿਰ ਉਹਨਾਂ ਨੂੰ ਕੁਛ ਨਾ ਕੁਛ ਪ੍ਰੋਫਿਟ ਹੋਵੇ ਓਵਲੀ ਸੱਤਾ ਨੂੰ ਜਿਤਾਉਣ ਵਾਸਤੇ।
ਬਿਲਕੁਲ। ਤੁਸੀਂ ਦੇਖੋ, ਜੇ ਗੱਲ ਆਪਾਂ ਭਗਵੰਤ ਮਾਨ ਦੀ ਕੀਤੀ ਜਾਵੇ ਤਾਂ ਉਹਨਾਂ ਨੇ ਆਖਿਆ ਵੀ ਮੈਂ ਲੇਡੀ ਨੂੰ ਹਜ਼ਾਰ ਹਜ਼ਾਰ ਰੁਪਇਆ ਦੂੰਗਾ ਜਾਂ ਹੋਰ ਹੈ, ਕੋਈ ਵਾਅਦੇ ਪੂਰੇ ਹੋਏ ਆ ਹਜੇ ਤੱਕ?
ਸਰ, ਥੋੜੇ ਬਹੁਤ ਵਾਅਦੇ ਤਾਂ ਪੂਰੇ ਹੋਏ ਨੇ। ਹੁਣ ਜਾਂਦੇ ਹੋਏ ਮੇਰੀ ਇੱਕ ਫਰੈਂਡ ਦੀ ਸ਼ੋਪ ਹੈ, ਉਹਨਾਂ ਦੇ ਅਕਾਊਂਟ ਮੇ ਆਏ ਨੇ ਪੈਸੇ, ਮਤਲਬ 1000 ਰੁਪਏ ਤਾਂ ਨਹੀਂ ਪਰ 500 ਰੁਪਏ ਆਏ ਨੇ। ਉਹ ਉਹਨਾਂ ਦੇ ਇੱਕ ਦੋ ਫਰੈਂਡਸ ਨੇ, ਉਹਨਾਂ ਦੇ ਅਕਾਊਂਟ ਵਿੱਚ ਵੀ ਆਏ ਨੇ ਪੈਸੇ ਤਾਂ ਐਵੇਂ।
ਬਿਲਕੁਲ। ਤੁਸੀਂ ਕੀ ਸਮਝਦੇ ਹੋ ਵੀ ਜਿਹੜੇ ਮਤਲਬ ਕਿ ਆਪਾਂ ਆਏ ਲਾ ਲਓ ਵੀ ਆਟਾ ਦਾਲ ਸਕੀਮ ਦਿੱਤੀ ਜਾਂਦੀ ਹੈ ਗਰੀਬਾਂ ਨੂੰ ਹੈ, ਜਾਂ ਮਤਲਬ ਕਿ ਬੱਸਾਂ ਦੇ ਵਿੱਚ ਕਿਰਾਇਆ ਫ੍ਰੀ ਕੀਤਾ ਜਾਂਦਾ ਹੈ, ਕੀ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਸਰ, ਹੋਣਾ ਵੀ ਚਾਹੀਦਾ ਤੇ ਨਹੀਂ ਵੀ, ਕਿਉਂਕਿ ਕਈ ਲੋੜੀਂਦਾ ਹੁੰਦੇ ਨੇ ਜਿਨ੍ਹਾਂ ਨੂੰ ਚਾਹੀਦਾ ਇਹ, ਤੇ ਕਈ ਐਵੇਂ ਦੇ ਨੇ ਵੀ ਜਿਵੇਂ ਹੁਣ ਇਹ ਦਿੱਤਾ ਗਿਆ ਤਾਂ ਉਹਨਾਂ ਦਾ ਨਜਾਇਜ਼ ਫਾਇਦਾ ਚੱਕਦੇ ਨੇ।
ਬਿਲਕੁਲ ਜੀ।
ਤਾਂ ਫਿਰ ਜਿਹੜੇ ਲੋੜੀਂਦਾ ਨੇ ਉਹਨਾਂ ਨੂੰ ਦਿੱਤਾ ਜ਼ਿਆਦਾ ਵਧੀਆ ਰਹਿੰਦਾ ਹੈ। ਹੁਣ ਜਿਵੇਂ ਉਹ ਕੀ ਕਹਿੰਦੇ ਰਾਸ਼ਨ ਵਗੈਰਾ ਫ੍ਰੀ ਮਿਲਦਾ ਹੈ, ਹੁਣ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਘੱਟ ਮਿਲਦਾ, ਜਿਨ੍ਹਾਂ ਨੂੰ ਨਹੀਂ ਲੋੜ ਉਹ ਜ਼ਿਆਦਾ ਲੈ ਕੇ ਜਾਂਦੇ ਆ। ਤਾਂ ਫਿਰ ਉਹ ਚੈੱਕ ਕਰਕੇ ਦੇਣਾ ਚਾਹੀਦਾ ਵੀ ਕਿਹਨੂੰ ਲੋੜ ਹੈ ਤੇ ਕਿਹਨੂੰ ਲੋੜ ਨਹੀਂ ਹੈ।
ਕੀ ਤੁਹਾਨੂੰ ਲੱਗਦਾ ਵੀ ਜਦੋਂ ਫਸਟ ਟਾਈਮ ਤੁਸੀਂ ਵੋਟ ਪਾਓਗੇ, ਜਿਹੜਾ ਉਮੀਦਵਾਰ ਚੁਣੋਗੇ ਉਹ ਸਹੀ ਹੋਏਗਾ?
ਸਰ, ਮੈਂ ਤਾਂ ਨੋਟਾ ਨੂੰ ਹੀ ਪਾਉਂਗੀ।
ਇਹਨਾਂ ਦਾ ਇਹੀ ਕਹਿਣਾ ਵੀ ਮੈਂ ਨੋਟਾ ਨੂੰ ਵੋਟ ਪਾਉਂਗੀ। ਬੇਟਾ, ਕੀ ਕਹਿਣਾ ਚਾਹੋਗੇ, ਲੋਕ ਸਭਾ ਇਲੈਕਸ਼ਨ ਆ ਰਹੇ ਹੈ?
ਲੋਕ ਸਭਾ ਇਲੈਕਸ਼ਨ ਦਾ ਆ ਰਹੇ ਆ ਜੀ। ਤੇ ਇਹਨਾਂ ਬਾਰੇ ਸਾਡੇ ਵਿਚਾਰ, ਸਾਡੇ ਵਿਚਾਰ ਇਹ ਆ ਜੀ, ਸਰਕਾਰਾਂ ਦਾ ਤੁਹਾਨੂੰ ਪਤਾ ਹੀ ਆ, ਜਿੱਥੇ ਵੀ ਆਉਂਦੇ ਆ, ਜਦੋਂ ਵੀ ਆਉਂਦੇ ਆ, ਕੋਈ ਨਾ ਕੋਈ ਬਦਲਾਵ ਦੀ ਗੱਲ ਕਰਦੇ ਪਰ ਬਦਲਾਵ ਨਹੀਂ ਕਰਦੇ।
ਹਾਂਜੀ ਹਾਂਜੀ।
ਤੇ ਮੈਂ ਨੋਟਾ ਦੀ ਉਹ ਕਰੂੰਗਾ ਜੀ, ਮੈਂ ਵੋਟ ਕਿਸੇ ਨੂੰ ਨਹੀਂ ਪਾਉਂਗਾ।
ਕੀ ਗੱਲ, ਕਿਉਂ ਨੋਟਾ ਨੂੰ ਕਰੋਗੇ? ਤੁਸੀਂ ਦੇਖੋ ਵੀ ਜਿਹੜੇ ਲੋਕ ਸਭਾ ਇਲੈਕਸ਼ਨ ਹੋ ਰਹੇ ਹੈਗੇ, ਉਹ ਕਹਿੰਦੇ ਵੀ ਚੰਗੀ ਸਾਫ਼ ਸੁਥਰੀ ਇੱਕ ਮਤਲਬ ਕਿ ਜਿਹੜੀ ਹੈਗੀ ਹੈ ਸਰਕਾਰ ਬਣੇ।
ਹਾਂਜੀ।
ਤੁਸੀਂ ਨੋਟਾ ਨੂੰ ਕਿਉਂ ਚੁਣਦੇ ਹੋ?
ਸਾਫ ਸੁਥਰੀ ਸਰਕਾਰ ਹਰੇਕ ਵਾਰੀ ਕਹਿੰਦੇ ਆ ਜੀ, ਬਣਦੀ ਨਹੀਂ, ਪਰ ਗੱਲਾਂ ਬਹੁਤ ਰਲ ਜਾਂਦੀਆਂ। ਬਹੁਤ ਆ, ਤੁਹਾਨੂੰ ਵੀ ਪਤਾ, ਪੰਜਾਬ ਦੀ ਰਾਜਨੀਤੀ ਦਾ ਵੀ ਪਤਾ ਤੇ ਭਾਰਤ ਦੀ ਰਾਜਨੀਤੀ ਦਾ ਵੀ ਪਤਾ ਜੀ।
ਬਿਲਕੁਲ ਜੀ।
ਸਭ ਕੁਝ ਤੁਹਾਨੂੰ ਪਤਾ ਹੀ ਆ ਸਭ, ਇਸੇ ਕਰਕੇ ਨੋਟਾ ਦੀ ਕਰੂੰਗਾ।
ਤੁਸੀਂ ਦੇਖੋ ਵੀ ਜਿੰਨੇ ਵੀ ਉਮੀਦਵਾਰ ਖੜੇ ਹੋ ਰਹੇ ਆ, ਕੀ ਤੁਹਾਨੂੰ ਕੋਈ ਵੀ ਨਹੀਂ ਪਸੰਦ ਉਹਨਾਂ ਚੋਂ?
ਕੋਈ ਵੀ ਨਹੀਂ ਪਸੰਦ ਜੀ।
ਜੀ, ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਲੋਕ ਸਭਾ ਇਲੈਕਸ਼ਨ ਹੋਣ ਜਾ ਰਹੀ ਹੈ ਕਿ ਕਿਸ ਤਰ੍ਹਾਂ ਦਾ ਤੁਸੀਂ ਉਮੀਦਵਾਰ ਚਾਹੁੰਦੇ ਹੋ ਕੀ?
ਦੇਖੋ, ਅਸੀਂ ਵਿਦਿਆਰਥੀਆਂ ਦੀ ਜਿਹੜੀ ਹੈ ਯੂਨੀਵਰਸਿਟੀ ਕਾਲਜ jaito ਦੇ ਸਾਰੇ ਵਿਦਿਆਰਥੀਆਂ ਦੀ ਵੋਟ ਜਿਹੜੀ ਹੈ ਸੁਨਿਸ਼ਚਿਤ ਕੀਤੀ ਹੈ।
ਬਿਲਕੁਲ ਜੀ।
ਜਿਹੜੇ ਵੀ ਕੁਝ ਬੱਚੇ ਸੀਗੇ, ਉਹਨਾਂ ਦੀਆਂ ਨਵੀਆਂ ਵੋਟਾਂ ਨਹੀਂ ਸੀ ਬਣੀਆਂ, ਉਹਨਾਂ ਦੀ ਵੋਟ ਜਿਹੜੀ ਬਣਾਉਣ ਦੀ ਪ੍ਰਕਿਰਿਆ ਸਾਡੇ ਕਾਲਜ ਵੱਲੋਂ ਜਿਹੜੀ ਹੈ ਉਹ ਸਾਡੇ ਤਹਿਸੀਲ ਪ੍ਰਸ਼ਾਸਨ ਨਾਲ ਰਲ ਕੇ, ਸਬ ਡਿਵੀਜ਼ਨ ਪ੍ਰਸ਼ਾਸਨ ਨਾਲ ਰਲ ਕੇ ਅਸੀਂ ਉਹਨੂੰ ਪੂਰਾ ਕੀਤਾ।
ਔਰ ਜਿੱਥੋਂ ਤੱਕ ਅਸੀਂ ਵਿਦਿਆਰਥੀਆਂ ਨੂੰ ਇਹੀ ਜਾਗਰੂਕ ਕਰਦੇ ਹਾਂ ਕਿ ਜਿਸ ਕੈਂਡੀਡੇਟ ਨੂੰ ਵੀ ਤੁਸੀਂ ਵੋਟ ਦੇਣੀ ਹੈ, ਉਸ ਕੈਂਡੀਡੇਟ ਦਾ ਕਰੈਕਟਰ, ਉਸ ਕੈਂਡੀਡੇਟ ਦੀ ਕੁਆਲੀਫਿਕੇਸ਼ਨ, ਉਸ ਕੈਂਡੀਡੇਟ ਦੀ ਯੋਗਤਾ ਨੂੰ ਜ਼ਰੂਰ ਧਿਆਨ 'ਚ ਰੱਖਣਾ ਹੈ। ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਉਸ ਉਮੀਦਵਾਰ ਨੂੰ ਚੁਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹਦਾ ਬਹੁਤ ਚੰਗਾ ਅਕਸ ਹੈ ਤੇ ਜਿਸ ਤੋਂ ਕੋਈ ਚੰਗੀ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਤੁਹਾਡੇ ਸੁਪਨਿਆਂ ਤੇ ਤੁਹਾਡੀ ਜਿਹੜੀ ਇੱਛਾ ਦੇ ਅਨੁਸਾਰ ਕੰਮ ਕਰ ਸਕੇ। ਕਿਉਂਕਿ ਜੇਕਰ ਤੁਸੀਂ ਉਮੀਦਵਾਰ ਨੂੰ ਪ੍ਰੈਫਰੈਂਸ ਦੇਣ ਲੱਗ ਜਾਓਗੇ ਤਾਂ ਪਾਰਟੀਆਂ ਨੂੰ ਇਹ ਕਰਨਾ ਪਊਗਾ ਕਿ ਚੰਗੇ ਉਮੀਦਵਾਰ ਨੂੰ ਹੀ ਖੜਾ ਕੀਤਾ ਜਾਵੇ ਤਾਂ ਕਿ ਚੋਣਾਂ ਦੇ ਵਿੱਚ ਜਿਹੜੀ ਹੈ ਸਫਲਤਾ ਹਾਸਲ ਕੀਤੀ ਜਾ ਸਕੇ।
ਬਿਲਕੁਲ ਸਰ। ਸਰ, ਤੁਸੀਂ ਦੇਖੋ ਵੀ ਹਰ ਇੱਕ ਉਮੀਦਵਾਰ ਵੱਲੋਂ ਵੱਡੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਹਨ, ਪਰ ਗਾਹਾਂ ਜਾ ਕੇ ਉਹ ਲਾਗੂ ਨਹੀਂ ਹੁੰਦੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਸਾਡੇ ਪੰਜਾਬ ਦੀ ਨਹੀਂ, ਭਾਰਤ ਪੱਧਰ ਦੀ ਰਾਜਨੀਤੀ ਦੀ ਵਿਡੰਬਣਾ ਬਣ ਚੁੱਕੀ ਹੈ ਕਿ ਇਹ ਜਿੱਥੇ ਪਹਿਲਾਂ ਇੱਕ ਦੇਸ਼ ਭਗਤੀ ਵਾਲਾ ਕੰਮ ਹੁੰਦਾ ਸੀ ਰਾਜਨੀਤੀ, ਹੁਣ ਇਹ ਇੱਕ ਕਾਰਪੋਰੇਟ ਸਿਸਟਮ ਦਾ ਜਿਹੜਾ ਉਹ ਹਿੱਸਾ ਬਣ ਕੇ ਰਹਿ ਗਈ ਹੈ। ਉਹਦੇ 'ਚ ਬਹੁਤ ਸਾਰੀਆਂ ਦਿੱਕਤਾਂ ਹੈਗੀਆਂ ਨੇ, ਪਰ ਫਿਰ ਵੀ ਬੀਜ ਨਾਸ ਨਹੀਂ ਹੁੰਦਾ। ਬਹੁਤ ਸਾਰੇ ਅੱਛੇ ਨੇਤਾ ਨੇ ਜਿਹੜੇ ਅੱਛਾ ਕੰਮ ਕਰਦੇ ਨੇ। ਸਾਨੂੰ ਇਸ ਤਰ੍ਹਾਂ ਦੇ ਨੇਤਾ ਅੱਗੇ ਲਿਆਉਣੇ ਚਾਹੀਦੇ ਆ, ਇਸ ਤਰ੍ਹਾਂ ਦੇ ਮੈਂਬਰ ਪਾਰਲੀਮੈਂਟ, ਇਸ ਤਰ੍ਹਾਂ ਦੇ ਵਿਧਾਇਕ ਅੱਗੇ ਲਿਆਉਣੇ ਚਾਹੀਦੇ ਆ ਜਿਹੜੇ ਲੋਕਾਂ ਦੇ ਕੰਮ ਆ ਸਕਣ ਔਰ ਲੋਕਾਂ ਦੇ ਹਿੱਤ 'ਚ ਖੜ ਸਕਣ, ਆਪਣੇ ਨਿੱਜ ਤੋਂ ਉੱਪਰ ਉੱਠ ਕੇ ਲੋਕਾਂ ਦਾ ਕੰਮ ਕਰਨ।
ਬਿਲਕੁਲ ਸਰ, ਆਪਾਂ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋ ਵੀ ਘਰ ਛੱਡ ਛੱਡ ਕੇ ਬੱਚੇ ਜਿਹੜੇ ਆ ਬਾਹਰ ਨੂੰ ਜਾ ਰਹੇ ਹੈ, ਕੀ ਕਾਰਨ ਕੀ ਹੈ? ਮਤਲਬ ਕਿ ਜਿਹੜਾ ਹੈਗਾ ਬਾਹਰ ਇੱਥੋਂ ਜਿਹੜੇ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ, ਬਾਹਰ ਜਾਣ ਦਾ ਕੀ ਕਾਰਨ ਕੀ ਹੈ?
ਦੇਖੋ, ਇਹ ਪਿਛਲੇ ਕੁਝ ਸਮੇਂ 'ਚ ਇਹ ਬਹੁਤ ਜ਼ਿਆਦਾ ਰੁਝਾਨ ਵੱਧ ਗਿਆ ਸੀਗਾ, ਲੇਕਿਨ ਪਿਛਲੇ ਸਾਲ ਤੋਂ, ਕਿਉਂਕਿ ਅਸੀਂ ਐਡਮਿਸ਼ਨਸ ਨੂੰ ਦੇਖਦੇ ਹਾਂ, ਤਾਂ ਪਿਛਲੇ ਸਾਲ ਤੋਂ ਇਹ ਰੁਝਾਨ ਥੋੜਾ ਜਿਹਾ ਥੱਲੇ ਨੂੰ ਆਉਣਾ ਸ਼ੁਰੂ ਹੋਇਆ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਲੋਕਾਂ ਦਾ, ਵਿਦਿਆਰਥੀਆਂ ਦਾ, ਜਿਹੜਾ ਅੰਤਰਰਾਸ਼ਟਰੀ ਵਿਦਿਆਰਥੀ ਹੈ, ਉਹਨਾਂ ਦਾ ਜਿਹੜਾ ਜਿਉਣ ਹੈ ਕੋਈ ਨਾ ਸੌਖਾ ਨਹੀਂ ਹੈ। ਉਹਨਾਂ ਨੂੰ ਕੰਮ ਜਿਹੜੇ ਆ ਨਹੀਂ ਮਿਲ ਰਹੇ, ਜਿਹਦੇ ਕਰਕੇ ਹੁਣ ਉਧਰੋਂ ਰੁਝਾਨ ਕੁਝ ਘਟਿਆ। ਪਰ ਜਿਹੜਾ ਜਾਣ ਦਾ ਰੁਝਾਨ ਵਧਿਆ ਸੀਗਾ, ਉਹ ਇਸੇ ਕਰਕੇ ਸੀਗਾ ਕਿ ਅਸੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਉਹ ਓਪਰਚੁਨਿਟੀਜ਼ ਨਹੀਂ ਦੇ ਸਕੇ ਜਿਨ੍ਹਾਂ ਦੇ ਉਹ ਕਾਬਲ ਸੀਗੇ। ਤੁਸੀਂ ਦੇਖੋ ਕਿ ਸਾਡੇ ਸਾਊਥ ਦੇ, ਕਰਨਾਟਕਾ ਦੇ, ਬੈਂਗਲੌਰ ਦੇ ਜਿਹੜੇ ਇੰਜੀਨੀਅਰਸ ਹੈਗੇ ਆ, ਸਾਊਥ ਦੇ ਜਿਹੜੇ ਇੰਜੀਨੀਅਰਸ ਹੈਗੇ ਆ, ਉਹ ਸਾਰੇ ਅਮਰੀਕਾ ਦਾ ਕੰਪਿਊਟਰ ਸਿਸਟਮ ਜਿਹੜਾ ਉਹ ਚਲਾ ਰਹੇ ਆ। ਤੇ ਜੇ ਕਿਤੇ ਉਹਨਾਂ ਇੰਜੀਨੀਅਰ ਨੂੰ ਅਸੀਂ ਮੌਕਾ ਦਿੱਤਾ ਹੁੰਦਾ ਤਾਂ ਉਹ ਅਮਰੀਕਾ ਜਿਹੜੀ ਨੰਬਰ 1 ਪਾਵਰ ਬਣ ਚੁੱਕੀ ਹੈ, ਉਹ ਕਿਤੇ ਸਾਡੇ ਦੇਸ਼ ਦੇ ਵਿੱਚ ਕੰਮ ਕਰਦੇ ਤੇ ਅਸੀਂ ਪਤਾ ਨਹੀਂ ਕਿੱਥੇ ਹੋਣਾ ਸੀ। ਤਾਂ ਕਿਤੇ ਨਾ ਕਿਤੇ ਅਸੀਂ ਆਪਣੇ ਮੁਲਕ ਦੇ ਇੰਟੈਲੈਕਟ ਨੂੰ ਸੰਭਾਲ ਨਹੀਂ ਸਕੇ, ਇਹ ਮੰਨਣਾ ਪਏਗਾ, ਗੱਲਾਂ ਚਾਹੇ ਅਸੀਂ ਜਿੰਨਾ ਮਰਜ਼ੀ ਕਰ ਲਈਏ।
ਬਿਲਕੁਲ ਜੀ। ਆਪਾਂ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਕੀ ਨਸ਼ਾ ਮਤਲਬ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧਦੇ ਜਾ ਰਿਹਾ ਹੈ, ਪਰ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਜਿਹੜਾ ਹੈ ਬਿਲਕੁਲ ਖਤਮ ਕਰ ਦੇਵਾਂਗੇ ਜੀ।
ਦੇਖੋ, ਇਹ ਜਿਹੜਾ ਜੇ ਸਰਕਾਰ ਚਾਹੇ ਜਾਂ ਪੁਲਿਸ ਦੇ ਹੱਥ ਖੋਲ ਦਿੱਤੇ ਜਾਣ ਤਾਂ ਮੈਨੂੰ ਨਹੀਂ ਲੱਗਦਾ ਕਿ ਨਸ਼ਾ ਜਿਹੜਾ ਉਹ ਚੱਲ ਸਕਦਾ। ਕਿਤੇ ਨਾ ਕਿਤੇ ਬਹੁਤ ਵੱਡਾ ਗੋਰਖ ਧੰਦਾ ਹੈ ਜਿਹਦੇ ਬਾਰੇ ਕੋਈ ਸਪਸ਼ਟ ਟਿੱਪਣੀ ਆਪਾਂ ਨਹੀਂ ਕਰ ਸਕਦੇ।
ਬਿਲਕੁਲ, ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਮਤਲਬ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਲੈ ਕੇ ਸੋਚਣ ਦੀ ਲੋੜ ਹੈ ਵੀ ਸਰਕਾਰ ਚਾਹੇ ਤਾਂ ਇੱਕ ਮਿੰਟ ਜਿਹੜਾ ਹੈਗਾ ਨਸ਼ਾ ਬੰਦ ਹੋ ਸਕਦਾ ਹੈ, ਪਰ ਇਹ ਤਾਂ ਸਰਕਾਰਾਂ ਤੇ ਨਿਰਭਰ ਕਰਦਾ ਹੈਗਾ। ਹੁਣ ਦੇਖਣਾ ਹੋਊਗਾ ਕਿ ਵੀ ਲੋਕ ਜਿਹੜਾ ਹੈਗਾ ਕਿਸ ਉਮੀਦਵਾਰ ਨੂੰ ਫਤਵਾ ਦਿੰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਲੱਕੀ ਸ਼ਰਮਾ ਨਾਲ ਵਿਪਨ ਗੋਇਲ, IndiaNews Punjab, jaito.